ਆ ਆਉਂਦਾ ਵਾ ਜੈਲਦਾਰਾਂ ਦਾ ਮੁੰਡਾ, ਇਹਦੇ ਭਰਦੇ ਆ ਤੋਪਾ।
ਓਏ ਆ ਕਿੱਧਰ ਮੱਥੇ ਲੱਗ ਗਿਆ ਤੜਕੇ ਤੜਕੇ।
ਓਹੋ ਬੱਲੇ ਬੱਲੇ ਜੈਲਦਾਰ ਸਾਹਿਬ, ਕੀ ਹਾਲ ਹੈ?
ਠੀਕ ਆ ਛੋਟੇ ਵੀਰ, ਹੋਰ ਠੀਕ ਹੈ?
ਉਹ ਕਰ ਲੈ ਸਕੂਟਰੀ ਬੰਦ ਆ, ਪੈਟਰੋਲ ਤਾਂ ਅੱਗੇ ਨਹੀਂ ਮਿਲਦਾ।
ਹਾਂਜੀ ਹਾਂਜੀ, ਹੋਰ ਸੁਣਾ।
ਵਾਹ ਵਧੀਆ ਵਧੀਆ। ਕਿੱਧਰ ਜਾਣਾ ਨੀ ਠੰਡ 'ਚ ਯਾਰ?
ਮੈਂ ਨਾ ਖੇਤ ਗੇੜਾ ਮਾਰ ਕੇ ਆਉਂਦਾ ਸੀ ਛੋਟੇ ਵੀਰ।
ਓਏ ਹੋਏ ਹੋਏ ਹੋਏ, ਬੜੀ ਠੰਡ ਆ ਓਏ, ਧਰਮ ਨਾਲ ਨਾ ਹੱਥ ਆਕੜੇ ਪਏ ਤੇ।
ਉਹ ਕੀ ਗੱਲ ਹੋ ਗਈ, ਬਾਹਲੀ ਠੰਡ ਜੀ ਮਨਾਈ ਜਾਣਾ?
ਉਹ ਬਾਈ ਤੁਸੀਂ ਤਾਂ ਕਾਜੂ ਬਦਾਮ ਖਾਂਦੇ ਹੋ, ਅਸੀਂ ਖਾਂਦੇ ਚਟਨੀ ਨਾਲ ਰੋਟੀਆਂ ਯਾਰ, ਸਾਨੂੰ ਤਾਂ ਠੰਡ ਲੱਗਣੀ ਐ।
ਉਹ ਨਹੀਂ ਜੋਗਿਆ, ਇਹੋ ਜੀ ਕੋਈ ਗੱਲ ਨਹੀਂ ਹੈਗੀ।
ਉਹ ਮੈਂ ਤੇਰੇ ਲਈ ਜਾਂਦਾ ਸੀ, ਤੇਰੇ ਬਾਬਾ ਕਿਸਮਤ ਚੰਗੀ ਤਰ੍ਹਾਂ ਨਾਂ ਲੈ ਤੂੰ ਪੜਾਕ ਤੇ ਵੱਜਣਾ ਨਾਲ ਦੀ ਨਾਲ ਹੀ। ਮੈਂ ਨਾ ਤੇਰੇ ਤੱਕ ਯਾਰ ਕੰਮ ਸੀ ਨਿੱਕਾ ਜਿਹਾ।
ਕੀ ਗੱਲ ਹੋ ਗਈ, ਕੀ ਕੰਮ ਸੀਗਾ? ਕੀ ਕੰਮ ਪੈ ਗਿਆ ਅੱਜ?
ਕੰਮ ਤਾਂ ਤੂੰ ਹੀ ਕੱਢੇਗਾ, ਮੈਨੂੰ ਪਤਾ ਹੈ। ਕੱਢ ਦੇਗਾ ਕੰਮ, ਮੈਨੂੰ ਪਤਾ ਹੈ। ਤੂੰ ਐ ਤਾਂ ਤੂੰ ਆੜੇ ਕੰਮ ਵਾਲੇ ਕੱਢਦਾ।
ਨਹੀਂ ਨਹੀਂ, ਦੱਸ ਜੋਗੇ ਕੀ ਕੰਮ ਪੈ ਗਿਆ?
ਗੱਲ ਐ ਸੀ ਵੀ ਮੈਂ ਲੈ ਲਈ ਮੱਝ।
ਅੱਛਾ।
ਮੱਝ ਦੀ ਮੈਂ ਕਰਤੀ ਸਾਈ।
ਅੱਛਾ।
ਸਾਈ ਮੈਂ ਕਰੀ ਆ ਪੂਰਾ ਸੌ ਰੁਪਈਆ।
ਅੱਛਾ।
ਮੱਝ ਲੈ ਲਈ ਲੱਖ ਰੁਪਈਏ ਦੀ।
ਅੱਛਾ।
ਗੱਲ ਗੌਰ ਨਾਲ ਸੁਣੀ ਹੈ ਗੱਲ, ਤੂੰ ਇੱਧਰ ਤੋਂ ਧਿਆਨ ਨਾ ਕਰ, ਮਾੜਾ ਗੱਲ ਗੌਰ ਨਾਲ ਸੁਣ ਲੈ ਮੇਰੀ।
ਇਕੱਠੇ ਹੀ ਲੱਖ ਰੁਪਏ ਲਾਤਾ ਮੈਂ।
ਹਾਂ, ਗਾਂ ਤਾਂ ਸੁਣਾ।
ਹਾਂ।
ਮੱਝ ਲੈ ਲਈ ਲੱਖ ਰੁਪਈਏ ਦੀ, ਸਾਈ ਦੇਤੀ ਸੌ ਰੁਪਈਆ।
ਹਾਂ। ਠੀਕ ਹੈ।
ਤੇ ਹੁਣ ਲੱਖ ਰੁਪਈਆ ਘਰੇ ਸੀਗਾ ਜਮਾ ਤਿਆਰ ਐ, ਕੜਕਣੇ ਕੜਕਣੇ ਨੋਟ ਪੰਜ ਪੰਜ ਸੌ ਵਾਲੇ।
ਠੀਕ ਹੈ।
ਉਹ ਕੰਜਰ ਦਾ ਮੇਰਾ ਸਾਲਾ ਆ ਗਿਆ ਰਾਤੀ।
ਅੱਛਾ।
ਜਦੋਂ ਮੇਰਾ ਸਾਲਾ ਆ ਗਿਆ, ਉਹਨੂੰ ਸੀ ਵਿੱਚੋਂ ਲੋੜ ਰੁਪਈਆਂ ਦੀ।
ਹਾਂ।
ਤੇ ਹੁਣ ਘਰੇ ਪਿਆ ਸੀ ਲੱਖ ਰੁਪਈਆ।
ਹਾਂ ਹਾਂ ਹਾਂ।
ਉਹ ਕਹਿੰਦਾ ਮੈਨੂੰ ਚਾਲੀ ਹਜ਼ਾਰ ਚਾਹੀਦਾ ਜੀਜਾ ਜੀ, ਚਾਲੀ ਹਜ਼ਾਰ ਰੁਪਈਆ ਚਾਹੀਦਾ ਚਾਹੀਦਾ ਇੱਕ ਹਫ਼ਤੇ ਵਾਸਤੇ।
ਅੱਛਾ।
ਤੈਨੂੰ ਪਤਾ ਹੁਣ ਘਰ ਵਾਲੀ ਦਾ ਭਾਈ ਹੈ, ਜਵਾਬ ਤਾਂ ਦਿੱਤਾ ਨਹੀਂ ਜਾਂਦਾ ਜਦੋਂ ਸਾਲੇ ਦਾ, ਸਾਲੇ ਨੂੰ ਕਿੱਥੇ ਜਵਾਬ ਦੇ ਦੇਂਗੇ।
ਹਾਂ ਹਾਂ, ਇਹ ਤਾਂ ਗੱਲ ਹੈ। ਨਾ ਨਾ, ਇਹ ਤਾਂ ਗੱਲ ਹੈਗੀ ਹੈ, ਰਿਸ਼ਤੇਦਾਰ ਬਾਹਲੀ ਨੇੜੇ ਦੀ ਰਿਸ਼ਤੇਦਾਰੀ ਹੋ ਗਈ ਨਾ।
ਬਸ ਬਸ ਬਸ, ਤੈਨੂੰ ਤਾਂ ਪਤਾ ਫਿਰ, ਤੈਨੂੰ ਤਾਂ ਕਬੀਲਦਾਰੀਆਂ ਦਾ ਪਤਾ ਹੈ।
ਹਾਂ। ਹਾਂਜੀ ਹਾਂਜੀ।
ਹੁਣ ਚਾਲੀ ਹਜ਼ਾਰ ਤਾਂ ਲੈ ਗਿਆ ਮੇਰਾ ਸਾਲਾ, ਪਿੱਛੇ ਰਹਿ ਗਿਆ ਕਿੰਨਾ?
ਅੱਛਾ।
ਸੱਠ ਹਜ਼ਾਰ।
ਸੱਠ ਹਜ਼ਾਰ ਰਹਿ ਗਿਆ।
ਮੱਝ ਕਿੰਨੇ ਦੀ ਲਈ ਤੈਨੂੰ ਦੱਸਿਆ ਨਾ ਪਹਿਲਾਂ?
ਲੱਖ ਰੁਪਏ ਦੀ ਲਈ ਹੈ।
ਹਾਂ, ਲੱਖ ਦੀ ਲੈ ਲਈ ਮੱਝ।
ਠੀਕ ਹੈ।
ਹੁਣ ਚਾਲੀ ਹਜ਼ਾਰ ਦਾ ਗਿਆ ਘਟ, ਸੱਠ ਹਜ਼ਾਰ ਕੋਲ।
ਅੱਛਾ। ਸੱਠ ਹਜ਼ਾਰ ਕੋਲੇ ਹੈ।
ਜਿਹੜਾ ਹੁਣ ਚਾਲੀ ਹਜ਼ਾਰ ਘਟ ਗਿਆ, ਉਹ ਤੂੰ ਬਾਈ ਬਣ ਕੇ ਆਧਾਰ ਦੇ ਦੇਣਾ ਕਿਤੇ ਮੈਨੂੰ, ਤੇ ਮੱਝ ਆ ਜਾਊਗੀ, ਜਵਾਕ ਮੇਰੇ ਦੁੱਧ ਪੀਂਦੇ ਹੋ ਜਾਣ।
ਹਾਂ। ਗੱਲ ਐ ਆ ਛੋਟੇ ਵੀਰ, ਮੈਂ ਨਾ ਪਿੱਛੇ ਪਲਾਟ ਦਾ ਸੌਦਾ ਕਰਿਆ ਯਾਰ।
ਅੱਛਾ।
ਹਾਂ, ਤਾਂ ਕਰਕੇ ਮੈਂ ਵੀ ਵਾਹਵਾ ਪੈਸੇ ਲਾ ਬੈਠਿਆ ਤੇ ਰਿਸ਼ਤੀ ਉਹਦੀ ਕਰਾਉਣੀ ਆ ਹਾਲੇ।
ਉਹ ਰਜਿਸਟਰੀ ਕਿਹੜਾ ਤੂੰ ਕੱਲ ਨੂੰ ਕਰਾਏਗਾ ਯਾਰ, ਹਫਤੇ ਦੀ ਤਾਂ ਸਾਰੀ ਗੱਲ ਹੈ। ਹਫਤੇ ਨੂੰ ਤਾਂ ਤੈਨੂੰ ਐ ਲਾ ਲਾ ਵੀ ਚਾਲੀ ਹਜ਼ਾਰ ਰੁਪਏ ਤੇਰੀ ਤਲੀ ਤੇ ਐ ਬਾਜ ਆਈ, ਐ ਪੜਕ ਦੇਣੇ ਆਜੂ।
ਐ ਹਫਤੇ ਤੋਂ ਲੇਟ ਨਾ ਕਰਦੀ ਫਿਰ।
ਨਾ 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 ਨਾ, ਤੈਨੂੰ ਮੇਰੀ ਜ਼ਬਾਨ ਦਾ ਪਤਾ ਹੈ, ਜੋਗਾ ਜ਼ਬਾਨ ਦਾ ਪੱਕਾ ਹੈ।
ਪਤਾ ਕੀ ਆ, ਬੂੰਦ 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 ਨਾਲ ਹੀ ਸਾਗਰ ਭਰਦਾ, ਮੈਨੂੰ ਸਖਤ ਲੋੜ ਹੈ, ਤੈਨੂੰ ਦੱਸਿਆ ਮੈਂ ਮੈਂ ਸੌਦਾ ਕਰ ਬੈਠਿਆ ਮੈਂ।
ਉਹ ਮੈਂ ਕਿਹਾ ਯਾਰ ਤੂੰ ਜਮਾ ਟੈਨਸ਼ਨ ਨਾ ਲੈ, ਹਫਤੇ ਇਹ ਨਹੀਂ ਪਤਾ ਵੀ ਹਫਤੇ ਤੋਂ ਪਹਿਲਾਂ ਹੀ ਤੈਨੂੰ ਪੈਸੇ ਮੋੜ ਦਈਏ।
ਠੀਕ ਹੈ, ਉਹ ਤਾਂ ਗੱਲ ਤੇਰੀ ਠੀਕ ਹੈ।
ਹਾਂ, ਬੇਸ਼ੱਕ ਦੀ ਵਿਆਜ ਵੀ ਲਾ ਲਈ, ਕੋਈ ਚੱਕਰ ਨਹੀਂ।
ਤੇ ਵਿਆਜ ਵਾਲੀ ਦਾ ਕੋਈ ਗੱਲ ਨਹੀਂ ਛੋਟੇ ਵੀਰ, ਤਾਂ ਮੈਨੂੰ ਪਹਿਲੀ ਵਾਰ ਕਿਹਾ ਤੇਰਾ ਸਵਾਲ ਜਿਹੜਾ ਤੇ ਪਾਇਆ ਉਹਦਾ ਹੱਲ ਕਰ ਦਾਂਗੇ ਆਪਾਂ।
ਹਾਂ। ਬਸ ਬਸ ਬਸ।
ਫਿਰ ਮੈਂ ਕਰੂੰਗਾ, ਮੈਂ ਨਾ ਤੈਨੂੰ ਕਢਾ ਕੇ ਲਿਆ ਕੇ ਦੇ ਦੂੰਗਾ।
ਕਢਾਇਆ ਤਾਂ ਦੇਖੋ ਹਜੂਰ ਲੇਟ ਕੰਮ।
ਹਾਂ।
ਤੇ ਤੇਰੇ ਗੂਗਲ ਪੇ ਤਾਂ ਪਏ ਹੀ ਹੁੰਦੇ ਨੇ ਕਿ ਮੈਨੂੰ ਪਤਾ ਹੈ ਪੰਜ ਛੇ ਲੱਖ ਤਾਂ ਤੁਹਾਡੇ ਕੋਲੇ ਪਿਆ ਹੀ ਹੁੰਦਾ। ਬੰਦੇ ਤੁਸੀਂ ਤਗੜੇ ਹੋ, ਤਰਨਾਟ ਬੰਦੇ ਹੋ ਤੁਸੀਂ ਤਾਂ ਪਤੰਦਰੋਂ ਜੇ ਖੇਤ ਵੀ ਗੇੜਾ ਮਾਰਨ ਜਾਓ ਤੇ ਤੁਹਾਡੀ ਜੇਬ 'ਚ ਵੀਹ ਹਜ਼ਾਰ ਰੁਪਇਆ ਹੁੰਦਾ, ਮੈਨੂੰ ਪੱਕੀ ਖਬਰ ਹੈ ਇਸ ਗੱਲ।
ਗੂਗਲ ਪੇ ਦਾ ਮੈਂ ਮੈਂ ਚੈੱਕ ਕਰ ਲੈਣਾ ਫਿਰ ਇੱਕ ਮਿੰਟ। ਉਹ ਨਹੀਂ ਜੋਗਿਆ, ਉਹਦਾ ਮਾਲਕ ਦੀ ਕਿਰਪਾ ਹੈ ਬਸ।
ਤੂੰ ਚਾਲੀ ਹਜ਼ਾਰ ਕਰ ਦੇ ਗੂਗਲ ਪੇ ਤੇ ਤੈਨੂੰ ਐਤਵਾਰ ਨੂੰ ਹਫ਼ਤੇ ਬਾਅਦ ਤੇਰੇ ਘਰੇ ਪੈਸੇ ਤੇਰੀ ਤਲੀ ਤੇ ਹੋਣਗੇ ਐਂ ਕੜਕਣੇ ਕੜਕਣੇ।
ਆਹੀ ਨੰਬਰ ਹੈ ਤੇਰਾ?
ਨਾ, ਇਹੀ ਇਹੀ ਇਹੀ।
ਇਹੀ ਆ? ਆਹਾ ਠੀਕ ਆ, ਸੱਤਰ ਵਾਲਾ।
ਹਾਂ ਹਾਂ, ਬਸ ਹੁਣ ਐਂ ਕਰ ਮੇਰਾ ਬਾਈ ਨਾ ਬਿਆਲੀ ਕਰਦੇ, ਛੋਟੇ ਹਾਥੀ ਦਾ ਕਿਰਾਇਆ ਸੱਚ ਮੈਨੂੰ ਚੇਤਾ ਬਾਅਦ ਚ ਆਉਂਦਾ, ਛੋਟਾ ਹਾਥੀ ਕਰਨਾ ਘੱਟੋ ਘੱਟ ਦੋ ਹਜ਼ਾਰ ਤਾਂ ਕਿਰਾਇਆ ਲੱਗ ਜੂ, ਕਿਉਂਕਿ ਮੇਰੇ ਕੋਲ ਰੁਪਈਆ ਸੱਠ ਹਜ਼ਾਰ, ਤੂੰ ਬਿਆਲੀ ਕਰ ਦੇ।
ਸੱਤਰ ਵਾਲਾ। ਜੋਗੇ ਤੂੰ ਬੜਾ ਲਾਲਚ ਕਰੀ ਜਾਂਦਾ।
ਨਹੀਂ ਨਹੀਂ, ਮੈਂ ਤੈਨੂੰ ਕਹਤਾ ਜੈਲਦਾਰਾ, ਤੂੰ ਬਿਆਲੀ ਕਰ ਦੇ, ਹਫ਼ਤੇ ਦੀ ਤਾਂ ਗੱਲ ਹੈ, ਹਫ਼ਤੇ ਨੂੰ ਤਾਂ ਯਾਰ ਪੈਸੇ ਤੈਨੂੰ ਮੋੜ ਦਿਆਂਗੇ, ਹਫ਼ਤੇ ਨੂੰ ਮੋੜ ਦਿਆਂਗੇ, ਬਸ ਟੈਨਸ਼ਨ ਨਾ ਲੈ ਕਰ।
ਇਹ ਆ ਲੈ ਮੈਂ ਚੱਲ ਚਾਲੀ ਕੀ ਬਿਆਲੀ ਕੀ, ਜੋਗਿਆ ਤਾਂ ਪਹਿਲੀ ਵਾਰ ਕਿਹਾ ਹੈ, ਛੋਟੇ ਵੀਰ ਫਿਰ ਤੂੰ ਕਹੇਗਾ।
ਹਾਂ ਬਸ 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 ਬਸ, ਠੰਡ ਬਾਹਲੀ ਹੈ ਆ ਇੱਥੇ।
ਇਹ ਆ ਲੈ, ਆ ਲੈ ਹੋ, ਠੀਕ ਹੈ।
ਹਾਂ ਬਸ ਬਸ, ਮਿਹਰਬਾਨੀ ਬਈ ਤੇਰੀ ਬਹੁਤ ਬਹੁਤ, ਕੋਈ ਚੱਕਰ ਹੀ ਨਹੀਂ ਫਿਰ ਤੇਰਾ ਹੈ।
ਹਾਂ ਕਰ ਲਈ ਚੈੱਕ ਯਾਰ। ਹਾਂ
ਤੇ ਮਾੜਾ ਜਿਹਾ ਸਿਰ ਤੇ ਸਿਰ ਸੁਰ ਢੱਕ ਲਿਆ ਕਰ, ਠੰਡ ਬਾਹਲੀ ਆ ਓਏ।
ਬਸ ਮੈਂ ਆਏ ਸੀ ਘਰੋਂ, ਬੈਠਿਆ ਬੈਠਿਆ ਨਾ ਕੰਬਲ 'ਚ ਪਿਆ ਹੀ ਸੀਗਾ।
ਤੈਨੂੰ ਮੈਂ ਗੱਲ ਦੱਸਾਂ, ਉਹ ਨਾਲ ਦੇ ਪਿੰਡ ਦਾ ਭੋਲਾ ਨਾ ਐਂ ਗੇੜਾ ਮਾਰਨ ਗਿਆ, ਹਵਾ ਵੱਜੀ ਸਿਰ 'ਚ, ਉਹਨੂੰ ਲੱਗਿਆ ਜ਼ੁਕਾਮ, ਜ਼ੁਕਾਮ ਤੋਂ ਖੰਘ ਲੱਗੀ, ਖੰਘ ਤੋਂ ਕਰੋਨਾ ਬਣ ਗਿਆ, ਰਾਤੀ ਮਰਿਆ ਹੋਵੇ।
ਹਾਂ ਅੱਛਾ ਅੱਛਾ, ਹੂੰ, ਉਹ ਤੇਰੀ ਭੈਣ ਬੜਾ ਮਾੜਾ ਹੋਇਆ ਫਿਰ।
ਉਧਰੋਂ ਹੀ ਆਉਣਾ ਸੰਸਕਾਰ ਤੋਂ ਮੈਂ ਆ, ਸਿਰ ਸੁਰ ਢੱਕ ਲਿਆ ਕਰੋ ਮਾੜਾ ਜਿਹਾ।
ਅੱਛਾ ਬਸ ਮੈਂ ਹੁਣ ਬੈਠੀ ਸੀਗੇ ਕੰਬਲ 'ਚ, ਉਹ ਤੇਰੀ ਭਰਜਾਈ ਕਹਿੰਦੀ ਮਾੜਾ ਜਿਹਾ, ਕਹਿੰਦੀ ਵੀ ਤੁਸੀਂ ਖੇਤ ਬੰਨੇ ਜਾ ਆਇਓ, ਡੈਡੀ ਹੈ ਨਹੀਂ ਸੀਗੇ ਘਰੇ, ਤੇ ਮੈਂ ਸੋਚਿਆ ਮੈਂ ਕਿਹਾ ਚੱਲ ਮੈਂ ਖੇਤ ਗੇੜਾ ਕੱਢਿਆ ਵਾ, ਉਹ ਨੌਕਰ ਰੇਰੂ ਪਾਈ ਜਾਂਦੇ ਸੀਗੇ।
ਹਾਂ ਠੀਕ ਹੈ, ਆਹੋ ਆਹੋ, ਐਂ ਤਾਂ ਬੰਦੇ ਤੁਸੀਂ ਤਗੜੇ, ਮੈਨੂੰ ਪਤਾ ਤੁਹਾਡੀ ਕਬੀਲਦਾਰੀ ਤਗੜੀ ਆ ਬਾਈ।
ਹਾਂ ਹਾਂ ਤਾਂ ਕਰਕੇ ਮੈਂ ਕਿਹਾ ਚੱਲ ਗੇੜਾ ਗੂੜਾ ਮਾਰੇ, ਨੌਕਰ ਵੀ ਫਿਰ ਬਿਨਾਂ ਉਸ ਤੋਂ ਕਾਹਨੂੰ ਕਰਦੇ ਆ ਕੰਮ ਤੈਨੂੰ ਪਤਾ।
ਮੈਂ ਤਾਂ ਕਹਿੰਦਾ ਘਰੇ ਚਾਹ ਪੀਂਦੇ ਯਾਰ।
ਨਾ ਨਾ ਬਸ ਮਿਹਰਬਾਨੀ, ਫਿਰ ਪੀਵਾਂ ਕਦੇ। ਹੈ ਜਿੱਦੇ ਤੂੰ ਪੈਸੇ ਦੇਣ ਆਇਆ ਉਦੋਂ ਤੈਨੂੰ ਮੈਂ ਪਿਆਉਂਗਾ ਚਾਹ ਤਾਂ।
ਨਹੀਂ ਬੰਦੇ ਤੁਸੀਂ ਘੈਂਟ।
ਹੈ ਹਾਂ ਠੀਕ ਹੈ ਜੋਗਿਆ ਫਿਰ।
ਨਹੀਂ ਨਹੀਂ, ਕੋਈ ਚੱਕਰ ਨਹੀਂ ਬਈ, ਕੋਈ ਚੱਕਰ ਨਹੀਂ।
ਹੈਂ?
ਠੀਕ ਆ ਬਾਈ, ਮਿਹਰਬਾਨੀ ਤੇਰੀ ਬਾਹਲੀ।
ਹਾਂ ਚੰਗਾ ਓਕੇ।
ਓਏ ਹੋਏ, ਬਾਹਲੀ ਠੰਡ ਆ ਓਏ, ਬਾਹਲੀ ਠੰਡ ਆ ਜੋਗਿਆ। ਆਹ ਤਾਂ ਹੋ ਗਿਆ ਬਿਆਲੀ ਹਜ਼ਾਰ ਦਾ ਜੁਗਾੜ। ਦਸ ਕੁ ਹਜ਼ਾਰ ਦੇ ਤੇ ਲਿਆਉਂਦੇ ਹੁਣ ਭੁੱਕੀ, ਤੇ ਨਾਲੇ ਲਿਆਉਂਦੇ ਆ ਦਾਰੂ ਦੀ ਪੇਟੀ। ਵੇਖੀ ਸਿਆਲ ਕਿਵੇਂ ਲੰਘਦਾ, ਲੋਕੀ ਕਹਿੰਦੇ ਠੰਡ ਹੀ ਬਾਹਲੀ ਐ, ਨਾਲੇ ਕਹਿੰਦੇ ਨੱਬੇ ਦੀ ਸਪੀਡ ਤੇ ਜਾਇਆ ਕਰਾਂਗੇ, ਫਿਰ ਲੱਤ ਲੁੱਤ ਦੀ ਪਰਵਾਹ ਨਹੀਂ ਹੋਣੀ। ਅਖੇ ਕਹਿੰਦਾ ਮੱਝ ਲਿਆਉਣੀ ਐ, ਮੱਝ ਲਿਆਉਣੀ ਐ। ਮੱਝ ਤਾਂ ਕਿਹੜੀ ਲਿਆਉਣੀ ਸੀ, ਲਿਆਉਣੀ ਤਾਂ ਭੈਣ ਦੀ ਭੁੱਕੀ ਸੀ, ਨਾਲੇ ਲਿਆਵਾਂਗੇ ਪੇਟੀ ਦਾਰੂ ਦੀ। ਵੇਖੀ ਸਿਆਲ ਲੰਘਦਾ। ਅਖੇ ਕਹਿੰਦਾ ਹਫ਼ਤੇ ਬਾਅਦ ਪੈਸੇ ਦੇ ਜੀ। ਕੋਈ ਨਹੀਂ, ਤੈਨੂੰ ਤਾਂ ਇਹੋ ਜਿਹੇ ਪੈਸੇ ਮੋੜੂ ਜੈਲਦਾਰਾ ਵੀ ਸਾਰੀ ਉਮਰ ਚੇਤੇ ਹੀ ਕਰੇਗਾ। ਚੱਲ ਪੈ ਜਾ ਹੁਣ, ਟੈਨਸ਼ਨ ਕਾਹਦੀ ਐ, ਪੈਸੇ ਵਾਧੂ ਐ, ਹੁਣ ਤਾਂ ਬਸ ਸਣੇ ਬੂਟਾਂ ਹੀ ਪੈ ਜਾ ਕਰ। ਆਹਾ ਹਾ ਹਾ ਹਾ, ਕਿਆ ਆਨੰਦ ਹੈ ਜ਼ਿੰਦਗੀ ਦਾ। ਜੈਲਦਾਰ ਵਰਗਾ ਜੇ ਇੱਕ ਹੋਰ ਟੱਕਰ ਗਿਆ, ਸਾਰਾ ਸਾਲ ਪੈਸਿਆਂ ਦੀ ਲੋੜ ਨਹੀਂ ਪੈਣੀ। ਨਾਲੇ ਹੁਣ ਘਰ ਵਾਲੀ ਨੂੰ ਦੋ ਤਿੰਨ ਸੂਟ ਬਣਾ ਦੂੰ ਪੰਜ ਪੰਜ ਹਜ਼ਾਰ ਦੇ, ਬਿਆਲੀ ਹਜ਼ਾਰ ਰੁਪਏ ਕਿਹੜਾ ਮੁੱਕਦਾ ਯਾਰ।
ਲੈ ਨਾਲੇ ਤਾਂ ਆਪਾਂ ਖੇਤ ਗੇੜਾ ਮਾਰੀਏ, ਨਾਲੇ ਜਾਈਏ ਜੋਗੇ ਕੋਲੇ। ਉਹ ਪੰਦਰਾਂ ਦਿਨ ਹੋ ਗਏ, ਜੋਗਾ ਤਾਂ ਹਫ਼ਤੇ ਬਾਅਦ ਹੀ ਕਹਿੰਦਾ ਸੀ ਯਾਰ। ਲੈ ਆ ਗਿਆ ਜੋਗੇ ਦਾ ਘਰ, ਜੋਗੇ ਕੋਲੇ ਵੀ ਜਾਈ ਆਈਏ। ਉਹ ਤਾਂ ਬਿਨਾਂ ਟੋਕੇ ਤੋਂ ਤਾਂ ਕਿਹੜਾ ਦੇ ਕੇ ਜਾਂਦਾ ਕੋਈ ਡਾਲਰ। ਜੋਗਿਆ ਘਰੀ ਐ?
ਨਾ ਬਈ, ਜੋਗਾ ਤਾਂ ਸੁੱਤਾ ਪਿਆ, ਘਰੇ ਨਹੀਂ ਉਹ ਤਾਂ ਵੀਰੇ।
ਜੋਗਿਆ ਸੁੱਤਾ ਪਿਆ ਦੇਣਾ ਹੀ ਓਏ।
ਉਹ ਤੇਰਾ ਭਲਾ ਹੋ ਜੈਲਦਾਰ ਸਾਹਿਬ, ਆ ਮਾੜਾ ਜਿਹਾ ਠਾਇਓ, ਮਾੜੇ ਹੈਲਪ ਮੀ।
ਆ ਜਾ, ਕੀ ਗੱਲ ਹੋ ਗਈ?
ਓਏ ਹੋਏ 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 ਓਏ ਹੋਏ, ਤੁਹਾਡਾ
ਐ ਕਿਵੇਂ ਚੱਡੇ ਚੌੜੇ ਕਰੀ ਪਿਆ ਓਏ?
ਓਏ ਯਾਰ ਠੰਡ ਬਾਹਲੀ ਸੀ ਤੇ ਤੈਨੂੰ ਪਤਾ ਮੈਂ ਨਾ ਐਕਸਰਸਾਈਜ਼ ਕਰਦਾ ਹੁੰਨਾ ਬਾਹਲੀ ਜ਼ਿਆਦੀ।
ਅੱਛਾ।
ਉਹ ਨਾ ਪੱਟਾਂ 'ਚ ਕਿਤੇ ਅਲਾਈਨਮੈਂਟ ਆਊਟ ਹੋ ਗਈ ਜਦੋਂ ਬੈਠਕਾਂ ਬੂਠਕਾਂ ਬਾਹਲੀਆਂ ਮਾਰ ਲਈਆਂ ਨਾ, ਉਹ ਤਾਂ ਐ ਹੋਇਆ ਪਿਆ ਜਿਵੇਂ ਚੱਡਿਆਂ 'ਚ ਇੱਟ ਫਸੀ ਹੁੰਦੀ ਹੈ।
ਓਏ ਹੋਏ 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 ਓਏ ਹੋਏ ਹੋਏ ਹੋਏ।
ਬਹਿ ਜਾ ਬਹਿ ਜਾ, ਮੰਜੇ ਤੇ ਬਹਿ ਜਾ ਤੂੰ ਯਾਰ।
ਬੈਠਿਆ ਮੈਂ ਤਾਂ, ਕੋਈ ਗੱਲ ਨਹੀਂ। ਮੈਂ ਆਖਿਆ ਜੋਗੇ ਕੋਲੇ ਜਾਇਆ ਮੈਂ, ਜੋਗਾ ਤਾਂ ਨਹੀਂ ਆਇਆ ਮੇਰੇ ਕੋਲੇ।
ਨਹੀਂ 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 ਨਹੀਂ, ਬਾਹਲਾ ਚੰਗਾ ਕਰਿਆ ਵੀ ਤੁਸੀਂ ਆ ਗਏ, ਬਾਹਲਾ ਚੰਗਾ ਕਰਿਆ।
ਹਾਂ ਠੀਕ ਹੈ ਜੋਗਿਆ। ਫਿਰ ਮੈਂ ਆਖਿਆ ਜੋਗਾ ਆਊਗਾ ਕਿਤੇ, ਤੇ ਜੋਗਾ ਤਾਂ ਨਹੀਂ ਆਇਆ ਹੈਗਾ ਫਿਰ।
ਓਏ ਹੋਏ ਹੋਏ, ਗਰੀਬਾਂ ਕੋਲੇ ਕਿੱਥੇ ਕੁਰਸੀਆਂ, ਬਸ ਤੈਨੂੰ ਪਤਾ ਤਾਂ ਹੈਗਾ ਯਾਰ ਘਰ ਦੀਆਂ ਕਬੀਲਦਾਰੀਆਂ ਦਾ। ਉਹ ਮੈਂ ਨਾ ਯਾਰ ਤੈਨੂੰ ਕੀ ਦੱਸਾਂ ਗੱਲ।
ਉਹ ਜੋਗਿਆ ਮੰਜਾ ਮੁੰਜਾ ਲੈ ਲੈਂਦਾ ਕੋਈ।
ਉਹ ਬਸ ਬਸ ਬਸ, ਹਾਂ ਮੈਂ ਤਾਂ ਨਾ ਯਾਰ ਬਾਹਲੀ ਮੁਸੀਬਤ ਦਾ ਪੱਟਿਆ ਵਾ, ਤੈਨੂੰ ਸਹੀ ਦੱਸਾਂ ਤਾਂ ਮੈਂ ਗੱਲ।
ਕੀ ਗੱਲ ਹੋ ਗਈ ਜੋਗਿਆ?
ਬਸ ਕਿਉਂ ਛੇੜੇ ਛੇੜਦਾ ਯਾਰ ਗੱਲਾਂ ਤੇ, ਨਾ ਚੇਤੇ ਕਰਾਇਆ ਕਰ, ਮੇਰਾ ਨਾ ਗੱਚ ਭਰ ਆਉਂਦਾ ਓਏ।
ਅਹੀ ਜੀ ਕੀ ਮੁਸੀਬਤ ਪੈ ਗਈ ਤੇਰੇ ਤੇ?
ਉਹ ਤੈਨੂੰ ਦੱਸਿਆ ਸੀ ਮੈਂ ਯਾਰ, ਮੈਂ ਜਾਣਾ ਸੀ ਨਾ ਮੱਝ ਲੈਣ।
ਹਾਂ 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 ਹਾਂ, ਫਿਰ ਲੈ ਕੇ ਨਹੀਂ ਆਂਦੀ ਮੱਝ?
ਓਏ ਹੋਏ ਹੋਏ ਹੋਏ, ਕੀ ਪੁੱਛਦਾ ਯਾਰ, ਗਾਂਹ ਤਾਂ ਸੁਣ ਲੈ।
ਹਾਂ।
ਜਦੋਂ ਬਈ ਮੈਂ ਮੱਝ ਲੈਣ ਜਾ ਵੜਿਆ, ਮੱਝ ਦਾ ਸੌਦਾ ਹੋ ਗਿਆ ਪੂਰੇ, ਤੈਨੂੰ ਲੱਖ ਰੁਪਏ ਚ ਕਿਹਾ ਸੀ, ਲੱਖ ਤੋਂ ਘਟੇ ਨਹੀਂ ਰੁਪਈਆ ਵੀ।
ਹੂੰ। ਦੱਸਿਆ ਸੀ ਤਾਂ, ਉਹ ਤਾਂ ਦੱਸਿਆ ਸੀ
ਸੌ ਰੁਪਈਆ ਸਾਈ ਦਿੱਤੀ ਸੀ, ਤੈਨੂੰ ਪਤਾ ਸੀ, ਪਤਾ ਸੀ ਸੌ ਰੁਪਈਆ ਸਾਈ ਸੀ ਲੱਖ ਦੀ ਲਈ ਮੱਝ, ਤੇ ਦੋ ਹਜ਼ਾਰ ਦਾ ਕਰ ਲਿਆ ਮੈਂ ਹਾਥੀ ਛੋਟਾ।
ਤੈਂ, ਦੱਸਿਆ ਸੀ ਤੈਂ। ਹਾਂ। ਅੱਛਾ, ਉਹ ਛੋਟਾ ਹਾਥੀ।
ਹੋਰ ਹੋਰ ਸਰਕਸ ਵਾਲਾ ਕਰ ਲਿਆ ਕਦੇ, ਛੋਟਾ ਕਰਿਆ ਸੀ ਭਰਾਵਾ।
ਅੱਛਾ, ਨਹੀਂ ਨਹੀਂ, ਠੀਕ ਹੈ।
ਮੈਂ ਉਹਨੂੰ ਕਿਹਾ, ਉਹ ਕੰਜਰ ਦਿਆ ਤਰਪਾਲ ਤਰਪੂਲ ਪਾ ਲੈ, ਮੱਝ ਨੂੰ ਠੰਡ ਲੱਗ ਜੂਗੀ।
ਹਾਂ ਠੀਕ ਹੈ, ਨਹੀਂ ਠੰਡ ਬਹੁਤ ਜ਼ਿਆਦੇ ਹੈ।
ਉਹ ਨੀ ਕੰਜਰ ਦਾ ਮੰਨਿਆ, ਬਾਹਲਾ ਅੜਬੈੜਾ ਡਰਾਈਵਰ, ਮੈਂ ਜ਼ਿੰਦਗੀ 'ਚ ਐਡਾ ਕੰਜਰ ਡਰਾਈਵਰ ਨਹੀਂ ਵੇਖਿਆ।
ਅੱਛਾ।
ਉਹ ਨੀ ਜਮਾਂ ਹੀ ਮੰਨਿਆ, ਜਮਾਂ ਹੀ ਨਹੀਂ ਮੰਨਿਆ।
ਅੱਛਾ।
ਮੈਂ ਕਿਹਾ ਜਮਾਂ ਹੀ ਨਹੀਂ ਮੰਨਿਆ, ਮੰਨ ਜਾ ਤੂੰ, ਜਮਾਂ ਨਹੀਂ ਮੰਨਿਆ ਉਹ। ਜਦੋਂ ਬਈ ਉਹਨੇ ਸ਼ਰ ਸ਼ਰ ਦੇਣੇ ਗੇਰ ਪਾਵੇ, ਕੱਢ ਲੈ ਗੇਰ, ਪਾਲੇ ਗੇਰ, ਕੱਢ ਲੈ ਗੇਰ, ਪਾਲੇ ਗੇਰ।
ਹਾਂ।
ਜਦੋਂ ਉਹਨੇ ਪਾਲਿਆ ਟਾਪ ਓਏ,
ਅੱਛਾ।
ਤੀਹ ਕਿਲੋਮੀਟਰ ਆਉਂਦਿਆਂ ਆਉਂਦਿਆਂ ਜੈਲਦਾਰ ਸਾਹਿਬ, ਤੀਹ ਕਿਲੋਮੀਟਰ ਆਉਂਦਿਆਂ ਆਉਂਦਿਆਂ ਨਾ ਓਏ ਮੱਝ ਦਾ ਇੰਨਾ ਇੰਨਾ ਲੂੰ ਕੰਡਾ ਖੜਾ ਹੋ।
ਉਹ ਤਾਂ ਹੋਣੀ ਫਿਰ ਜੋਗਿਆ ਫਿਰ ਜਦੋਂ ਠੰਡ ਵਾਲੀ ਜ਼ਿਆਦੇ ਸੀਗੀ।
ਠੰਡ ਵਾਲੀ ਐ, ਤੇਰੇ ਸਾਹਮਣੇ ਚੱਡੇ ਆਕੜੇ ਪਏ ਸੀ ਮੈਂ ਜੇ ਜੇ ਤੂੰ ਆਉਂਦਾ ਇਹ ਨਹੀਂ ਪਤਾ ਮੈਂ ਵੀ ਟੱਪ ਜਾਂਦਾ ਜਿਹੜੇ ਸਾਨ ਆਕੜਿਆ ਪਿਆ ਸੀ।
ਹਾਂ, ਉਹ ਮੈਂ ਤਾਂ ਜਾਣਾ ਹੀ ਸੀ ਜੋਗਿਆ, ਫਿਰ ਮੈਂ ਆਖਿਆ ਮੈਂ ਕਿਹਾ ਜੋਗੇ ਨੂੰ।
ਜਦੋਂ ਬਈ ਮੱਝ ਅਸੀਂ ਲੈ ਆਂਦੀ ਘਰੇ, ਆ ਹੁਣ ਜਿਹੜੀਆਂ ਬਾਹਰ ਆ ਰੂੜੀਆਂ ਦਾ ਬਾਰ ਮੂਹਰੇ ਦੇਖੀਆਂ, ਜਦੋਂ ਇੱਥੇ ਲੱਗੇ ਮੱਝ ਲਾਉਣ, ਮੱਝ ਤਾਂ ਆਕੜ ਗਈ।
ਅੱਛਾ। ਹਾਂ ਹਾਂ, ਦੇਖੀਏ ਦੇਖੀਏ। ਹਾਂ ਹਾਂ,
ਹੁਣ ਠੰਡ ਕਿੰਨੀ, ਉੱਤੋਂ ਤਾਂ ਕੋਰਾ ਵਰੀ ਜਾਂਦਾ।
ਕੋਰਾ ਪੈਂਦਾ, ਬਹੁਤ ਜ਼ਿਆਦਾ ਕੋਰਾ ਪੈਂਦਾ ਹੈ।
ਹਾਂ, ਮੱਝ ਬਈ ਜੈਲਦਾਰਾ ਐ ਆਕੜ ਗਈ, ਨਾ ਤਾਂ ਲੱਤ ਐ ਹਿਲਾਵੇ ਨਾ ਐ ਹਿਲਾਵੇ, ਤੇ ਪੂਛ ਐ ਸਿੱਧੀ ਤੀਰ ਤਰ੍ਹਾਂ ਹੋਈ ਪਈ ਉਹਦੀ ਓਏ, ਐ ਹੋਈ ਪਈ।
ਅੱਛਾ। ਹਾਂ। ਅੱਛਾ, ਐ ਹੋਈ ਪਈ। ਓਹੋ।
ਸਹੁੰ ਲੱਗੇ ਜੇ ਝੂਠ ਮਾਰਾਂ ਦਾ, ਪਿੰਡ ਦੇ ਵੀਹ ਬੰਦੇ ਗਵਾਹ ਸੀ, ਪੁੱਛ ਲਈ ਜੋਗੇ ਦੀ ਮੱਝ ਕਿਵੇਂ ਆਈ ਆ।
ਅੱਛਾ ਅੱਛਾ। ਅੱਛਾ, ਪੂਛ ਐਂ ਆਈ।
ਜਦੋਂ ਪੂਛ ਐ, ਲੱਤਾਂ ਐ, ਜਮਾ ਆਕੜੀ ਖੜੀ ਹੋਏ,
ਅੱਛਾ ਅੱਛਾ। ਓਏ ਹੋਏ, ਬੁੱਥੀ ਬਣ ਗਈ ਉਹ ਤਾਂ।
ਬੁੱਤ ਬਣ ਗਈਆਂ, ਲੱਗੇ ਵੀ ਸਟੈਚੂ ਬਣਿਆ ਪਿਆ।
ਉਹ ਤੇਰੀ, ਓਏ ਹੋਏ ਹੋਏ।
ਇੱਕ ਤੇਰੇ ਵਰਗਾ ਸਿਆਣਾ ਬੰਦਾ ਕੋਲੋਂ ਲੰਘਦਾ ਸੀ, ਉਹ ਕਹਿੰਦਾ ਜੋਗਿਆ ਕਿਉਂ ਕਮਲ ਮਾਰਦਾ, ਮੱਝ ਹੋਈ ਪਈ ਆ ਆਕੜੀ, ਹੈਂਗ ਹੋਈ ਪਈ ਐ, ਐਂ ਕਰ ਆ ਛਿਟੀਆਂ ਤੇਰੇ ਕੋਲੇ ਵਾਧੂ ਆ, ਚਾਰ ਚੁਫੇਰੇ ਹਾਥੀ ਦੇ ਅੱਗ ਬਾਲ ਦਿਓ।
ਅੱਛਾ। ਹਾਂ ਹਾਂ, ਠੀਕ ਹੈ।
ਕਹਿੰਦਾ ਮੱਝ ਮਾੜੀ ਜੀ ਪੰਗਰ ਜੂਗੀ, ਲੱਤਾਂ ਪੈਰ ਚੱਲ ਪੈਣਗੇ ਤੇ ਪੂਸ ਵੀ ਠਾਂ ਆ ਜੂਗੀ।
ਹੂੰ ਹੂੰ
ਬਈ ਮੈਂ ਉਹਦੀ ਗੱਲ ਮੰਨ, ਜਦੋਂ ਮੈਂ ਉਹਦੀ ਗੱਲ ਮੰਨ ਗਿਆ, ਮੈਂ ਵੀ ਲੱਗਿਆ, ਡਰਾਈਵਰ ਵੀ ਲੱਗਿਆ, ਨਾਲ ਮੇਰਾ ਮੁੰਡਾ ਵੀ ਲੱਗਿਆ।
ਹੂੰ ਹੂੰ ਹੂੰ। ਅੱਛਾ।
ਮੈਂ ਘਰੋਂ ਆਵਾਜ਼ ਮਾਰ ਲਈ, ਮੈਂ ਛੋਰਾ ਭੱਜ ਓਏ ਭੱਜ, ਮੱਝ ਨੂੰ ਮੈਂ ਕਿਹਾ ਗਰਮ ਕਰੀ।
ਹਾਂ
ਜਦੋਂ ਬਈ ਛਿਟੀਆਂ ਦੀ ਅੱਗ ਬਾਲਤੀ ਹਾਥੀ ਦੇ ਚਾਰ ਚਫੇਰਿਆਂ ਰੀਝ ਨਾਲ ਲਾ ਕੇ ਨਾ ਛਿਟੀਆਂ, ਮੈਂ ਆ ਪੂਰੀ ਭਾਂਬੜ ਮਚਾ ਤੇ।
ਹਾਂ, ਠੀਕ ਹੈ।
ਤੇ ਮੈਂ ਦੋ ਕਾਰਡ ਤੈਨੂੰ ਤਾਂ ਫਿਰ ਲਾਉਣਾ ਹੁੰਨਾ ਦੁਪਹਿਰੇ ਟਾਈਮ, ਮੈਂ ਕਿਹਾ ਵੀ ਹੁਣ ਕਾਰਡ ਦਾ ਹੋ ਗਿਆ ਟਾਈਮ।
ਹਾਂ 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 ਹਾਂ। ਹੂੰ।
ਮੈਂ ਤਾਂ ਫਿਰ ਕਾਰਡ ਦਾ ਹੁਣ ਘਰੇ ਆ ਗਿਆ, ਮੈਂ ਡਰਾਈਵਰ ਨੂੰ ਵੀ ਬਾਜ ਮਾਰੀ, ਮੈਂ ਕਿਹਾ ਬਾਈ ਤੂੰ ਵੀ ਚਾਹ ਪੀ ਲੈ, ਤੜਕੇ ਦੇ ਤੁਰੇ ਆ, ਤੇ ਚਾਹ ਤੈਨੂੰ ਪਤਾ ਫਿਰ ਚਾਰ ਪੰਜ ਬਾਟੀਆਂ ਪੀਣ ਬਿਨਾਂ ਫਿਰ ਮੇਰਾ ਸਰੀਰ ਨਹੀਂ ਤੁਰਦਾ।
ਚਾਹ ਪਾਣੀ ਪੀ ਲੈ ਨਾ, ਠੀਕ ਹੈ। ਹਾਂ, ਫਿਰ ਅਮਲੀ ਬੰਦਾ ਹੈ ਤੂੰ ਯਾਰ। ਹਾਂ ਹਾਂ।
ਹਾਂ, ਚਾਰ ਪੰਜ ਬਾਟੀਆਂ ਜਦੋਂ ਚਾਹ ਪੀ ਲਈ, ਤੇ ਜਦੋਂ ਮੈਂ ਇੱਥੇ ਬੈਠਾ ਜੋ ਸਾਹਮਣੋਂ ਲਪਟਾਂ ਨਿਕਲਣ ਲੱਗ ਗਈਆਂ, ਮੈਂ ਕਿਹਾ ਮੱਝ ਤਾਂ ਪੰਗਰ ਗਈ ਬਾਈ,
ਆਓ ਤਾਂ ਇਹ ਸੋਚਿਆ ਵੀ ਅੱਗ ਜ਼ਿਆਦੇ ਹੋ ਗਈ।
ਅੱਗ ਜ਼ਿਆਦੇ ਹੋ ਗਈ, ਮੈਂ ਕਿਹਾ ਲਾ ਲਈਏ ਮੱਝ ਟਾਈਮ।
ਹਾਂ।
ਓਏ ਜਦੋਂ ਜੈਲਦਾਰ ਸਾਹਿਬ ਬਾਹਰ ਗਏ, ਓਏ ਹੋਏ ਹੋਏ ਕਿਵੇਂ ਦੱਸਾਂ, ਜਦੋਂ ਬਾਹਰ ਗਏ ਮੱਝ ਸੜ ਗਈ,
ਅੱਛਾ ਅੱਛਾ। ਉਹ ਤੇਰੀ ਤੇਰੀ ਫਿਰ ਤਾਂ
ਮੱਝ ਮਰ ਗਈ, ਛੋਟਾ ਹਾਥੀ ਵੀ ਫੂਕਿਆ ਗਿਆ।
ਪਾਪ ਹੋ ਗਿਆ ਜੋਗਿਆ ਫਿਰ ਤਾਂ ਬੜਾ ਵੱਡਾ।
ਓਏ ਪਾਪ ਤਾਂ ਪੈਣ ਗੜਾਵੇ, ਮੱਝ ਤਾਂ ਮਰਨ ਵਾਲੀ ਮਰ ਗਈ, ਦੋ ਲੱਖ ਮੈਨੂੰ ਹਾਥੀ ਦਾ ਵੀ ਠੁੱਕ ਗਿਆ ਓਏ।
ਅੱਛਾ।
ਤੇਰੀ ਭਰਜਾਈ ਦੇ ਟੂੰਬ ਟੱਲੇ ਗਹਿਣੇ ਛੱਲੇ ਮੈਂ ਸਾਰੇ ਵੇਚੇ ਛੋਟੇ ਹਾਥੀ ਨੂੰ ਦੇਣ ਵਾਸਤੇ ਓਏ।
ਹੂੰ। ਓਏ ਹੋਏ ਹੋਏ,
ਜੈਲਦਾਰ ਸਾਹਿਬ ਕੀ ਪੁੱਛਦੇ ਹੋ, ਚੱਲ ਮੇਰੀ ਤਾਂ ਛੱਡੋ, ਜਿਹੜਾ ਭਾਣਾ ਵਾਪਰਨਾ ਸੀ ਉਹ ਤਾਂ ਵਾਪਰ ਗਿਆ।
ਬੜਾ ਮਾੜਾ ਹੋਇਆ।
ਤੁਸੀਂ ਕਿਵੇਂ ਆਏ ਸੀ ਜੈਲਦਾਰ ਸਾਹਿਬ? ਤੁਹਾਡਾ ਸੱਚ ਹਾਲ ਪੁੱਛਣਾ ਹੀ ਭੁੱਲ ਗਿਆ, ਮੈਂ ਤਾਂ ਆਪਦੀ ਛੇੜ ਲੈਂਦਾ ਵੀ ਕਮਲੀਆਂ ਗੱਲਾਂ।